ਹਾਂਜੀ ਬੇਟੇ, ਖਾਸ ਵਿਧੀ ਨਾਲ ਸਮ ਅਠ ਭੁਜ ਬਣਾ ਰਹੇ ਹਾਂ ਆਪਾਂ। AB ਭੁਜਾ ਪਹਿਲਾਂ ਲੈ ਲਈ 5 ਸੈਂਟੀਮੀਟਰ, ਫਿਰ A ਬਿੰਦੂ ਤੇ 45 ਦਾ ਕੋਣ ਬਣਾ ਲਿਆ। ਇਸੇ ਤਰੀਕੇ ਨਾਲ B ਤੇ 45 ਦਾ ਕੋਣ ਬਣਾ ਲਿਆ। ਫਿਰ ਉਹਨਾਂ ਲਈ ਲਾਈਨ ਖਿੱਚ ਲਈ, ਉਹਨੂੰ ਵੀ ਅਸੀਂ 5 ਸੈਂਟੀਮੀਟਰ ਕੱਟ ਲਿਆ। ਇਸੇ ਤਰੀਕੇ ਨਾਲ A ਬਿੰਦੂ ਤੋਂ ਜਿਹੜਾ 45 ਦਾ ਕੋਣ ਬਣਾਇਆ, ਉਸ ਲਾਈਨ ਨੂੰ ਵੀ ਅਸੀਂ 5 ਸੈਂਟੀਮੀਟਰ ਕੱਟ ਲਿਆ। ਇਸ ਤੋਂ ਬਾਅਦ ਇਹ ਬਿੰਦੂ C ਆ ਗਿਆ। C ਬਿੰਦੂ ਤੇ 90 ਡਿਗਰੀ ਦਾ ਕੋਣ ਬਣਾਇਆ ਤੇ ਉਹਨੂੰ 5 ਸੈਂਟੀਮੀਟਰ ਕੱਟ ਲਿਆ। ਇਸੇ ਤਰੀਕੇ ਨਾਲ ਜਿਹੜਾ ਸਾਡਾ H ਬਿੰਦੂ ਆ, ਇਹਦੇ ਤੋਂ ਅਸੀਂ 90 ਦਾ ਕੋਣ ਬਣਾਇਆ, ਇਹਨੂੰ ਵੀ ਅਸੀਂ 5 ਸੈਂਟੀਮੀਟਰ ਕੱਟ ਲਿਆ। ਇਸ ਤੋਂ ਬਾਅਦ ਸਾਡੇ ਕੋਲੇ ਆ ਗਿਆ G ਬਿੰਦੂ, ਇਹਦੇ ਤੇ ਅਸੀਂ ਅੰਦਰ ਨੂੰ 45 ਦਾ ਕੋਣ ਬਣਾ ਲਿਆ। ਇਸੇ ਤਰੀਕੇ ਨਾਲ D ਬਿੰਦੂ ਤੋਂ ਅੰਦਰ ਨੂੰ 45 ਦਾ ਕੋਣ ਬਣਾ ਲਿਆ। D ਤੋਂ E ਤੱਕ ਜਿਹੜੀ ਲਾਈਨ ਆ, ਉਹਨੂੰ ਅਸੀਂ 5 ਸੈਂਟੀਮੀਟਰ ਕੱਟ ਲਿਆ। G ਤੋਂ F ਵਾਲੀ ਲਾਈਨ ਵੀ ਅਸੀਂ 5 ਸੈਂਟੀਮੀਟਰ ਕੱਟ ਲਈ। ਇਸ ਤੋਂ ਬਾਅਦ ਸਾਡੇ ਕੋਲ ਉੱਪਰ E ਤੇ F ਵੀ ਸਾਡੇ ਕੋਲ 5 ਸੈਂਟੀਮੀਟਰ ਰੇਖਾ ਰਹਿ ਗਈ। ਇਸ ਤਰੀਕੇ ਨਾਲ ਅਸੀਂ ਖਾਸ ਵਿਧੀ ਨਾਲ ਸਮ ਅਠ ਭੁਜ ਬਣਾ ਲਈ। ਸਾਡੀਆਂ 8 ਦੀਆਂ 8 ਭੁਜਾਵਾਂ ਬਰਾਬਰ 5-5 ਸੈਂਟੀਮੀਟਰ ਦੀਆਂ ਬਣ ਗਈਆਂ। A ਦੇ ਉੱਤੇ 45 ਦਾ ਕੋਣ ਬਾਹਰ ਨੂੰ, B ਤੇ 45 ਦਾ ਕੋਣ ਬਾਹਰ ਨੂੰ, ਠੀਕ ਹੈ। C ਤੇ 90 ਦਾ ਕੋਣ, H ਤੇ ਵੀ 90 ਦਾ ਕੋਣ, ਫਿਰ G ਤੇ ਅੰਦਰ ਨੂੰ 45 ਦਾ ਕੋਣ ਔਰ D ਤੇ ਅੰਦਰ ਨੂੰ 45 ਦਾ ਕੋਣ। ਇਸ ਤਰੀਕੇ ਨਾਲ ਸਾਡੇ ਕੋਲ ਸਮ ਅਠ ਭੁਜ ਬਣ ਗਈ।